ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਠੀਕ ਠਾਕ ਹਾਂ। ਤੇ ਆਪਾਂ ਆਏ ਹੋਏ ਸੀਗੇ ਦੁਬਾਰਾ ਕੈਲਗਰੀ। ਪਹਿਲਾਂ ਮੈਂ ਬੀਸੀ ਚਲ ਗਈ ਸੀਗੀ, ਮਨਰਾਜ ਹੋਣਾ ਨੂੰ ਮਿਲ ਕੇ ਆਈ ਹੈਗੀ। ਹੁਣ ਮੈਂ ਵਾਪਸ ਕੈਲਗਰੀ ਆ ਗਈ ਹਾਂ ਤੇ ਇਹ ਤੋਂ ਬਾਅਦ ਵਿੱਚ ਇੱਥੋਂ ਹੀ ਮੈਂ ਵਾਪਸੀ ਟੋਰਾਂਟੋ ਜਾਣਾ ਆ। ਤੇ ਅੱਜ ਮੈਂ ਫਿਰ ਆਪਣੀ ਫਰੈਂਡ ਦੇ ਘਰ ਆਈ ਸੀ। ਉਸ ਦਿਨ ਜਦੋਂ ਮੈਂ ਆਈ ਸੀ, ਉਹ ਮੈਂ ਰਾਤ ਨੂੰ ਆਈ ਸੀਗੀ, ਸਵੇਰੇ ਅਰਲੀ ਮਾਰਨਿੰਗ ਮੈਂ ਨਿਕਲ ਗਈ ਸੀਗੀ, ਇਸ ਕਰਕੇ ਮੈਂ ਕਿਸ ਤੇ ਉਸ ਦਿਨ ਮੈਂ ਰਾਤ ਨੂੰ ਆਈ ਸੀਗੀ ਤੇ ਸਵੇਰੇ ਅਰਲੀ ਮਾਰਨਿੰਗ ਮੈਂ ਇੱਥੋਂ ਚੱਲ ਗਈ ਸੀ, ਇਸ ਕਰਕੇ ਉਸ ਦਿਨ ਵੀਡੀਓ ਬਣਾਈ ਨਹੀਂ ਹੈਗੀ। ਤੇ ਅੱਜ ਮੈਂ ਤੁਹਾਨੂੰ ਆਪਣੀ ਫਰੈਂਡ ਨਾਲ, ਉਹਦੇ ਹਸਬੈਂਡ ਤੇ ਉਹਦੇ ਬ੍ਰਦਰ ਨਾਲ ਤੇ ਅੱਜ ਮੈਂ ਤੁਹਾਨੂੰ ਆਪਣੀ ਫਰੈਂਡ ਤੇ ਉਹਦੇ ਹਸਬੈਂਡ ਤੇ ਉਹਨਾਂ ਦੇ ਬੇਟੇ ਨਾਲ ਮਿਲਾਉਂਗੀ। ਤੇ ਵਧੀਆ ਲੱਗਿਆ, ਪਰ ਵੈਸੇ ਕੱਲ੍ਹ ਬੀ ਸੀ ਠੰਡ ਹੋ ਗਈ ਸੀ, ਇੱਥੇ ਹੁਣ ਗਰਮੀ ਹੈਗੀ। ਤੇ ਵਧੀਆ ਦਿਨ ਸੀਗਾ, ਵਧੀਆ ਦਿਨ ਰਿਹਾ। ਅੱਜ ਮੈਂ ਪੂਰਾ ਦਿਨ ਕੈਲਗਰੀ ਇੱਥੇ ਸਪੈਂਡ ਕੀਤਾ। ਤੇ ਹੈਗਾ ਜੀ ਸਾਡਾ ਪਾਰਸ, ਹਲੇ ਥੋੜਾ ਜਿਹਾ ਸੈਡ ਆ, ਪਤਾ ਨਹੀਂ ਕਾਹਤੋਂ, ਇਹ ਨਹੀਂ ਪਤਾ ਹੈਗਾ।
ਹੈਲੋ ਕਰ ਦੋ।
ਤੇ ਵੈਸੇ ਆਪਾਂ ਤੁਹਾਨੂੰ ਪਾਰਸ ਨਾਲ ਮਿਲਾਤਾ ਸੀਗਾ, ਪਰ ਉਹਦੇ ਬਿਜ਼ੀ ਸੀਗਾ। ਤੇ ਮੇਰੀ ਫਰੈਂਡ ਨੂੰ ਮਿਲੋ, ਜੋਤੀ ਨੂੰ। ਅਸੀਂ ਬਹੁਤ ਪੁਰਾਣੀ ਫਰੈਂਡ ਆ, ਪਰ ਅਸੀਂ ਬਾਹਲੇ ਟਾਈਮ
ਹੈਲੋ। ਸਾਨੂੰ ਸੱਤ ਅੱਠ ਸਾਲ ਹੋ ਗਏ, ਪਰ ਅਸੀਂ ਮਿਲੇ ਛੇ ਸਾਲ ਬਾਅਦ।
ਛੇ ਸਾਲ ਬਾਅਦ ਮਿਲਿਆ, ਕਿਉਂਕਿ ਇਹ ਕੈਨੇਡਾ ਆ ਗਏ ਸੀਗੇ, ਫਿਰ ਮਿਲ ਨਹੀਂ ਸੀ ਹੋਇਆ। ਜਦੋਂ ਇੰਡੀਆ ਵੀ ਜਾਂਦੇ ਸੀ, ਟਾਈਮ ਹੀ ਨਹੀਂ ਸੀ ਕਦੇ ਸੈੱਟ ਹੋਇਆ।
ਯਾ ਟਾਈਮ ਨਹੀਂ ਮਿਲਿਆ। ਆਪਾਂ ਇੰਡੀਆ ਹੁਣ ਗਏ ਸੀਗੇ, ਪਰ ਟਾਈਮ ਨਹੀਂ ਮਿਲਦਾ।
ਹਾਂਜੀ, ਮਿਲ ਗਏ ਆ।
ਫਾਈਨਲੀ ਅਸੀਂ
ਭਾਜੀ ਨੂੰ ਹੈਲੋ।
ਹੈਲੋ ਹੈਲੋ ਕਰਦੇ ਬਾਇਸ, ਉਹ ਹੈਲੋ ਕਰਦੇ, ਹੈਲੋ।
ਹੈਲੋ,
ਫਾਈਨਲੀ ਅਸੀਂ ਵੀ ਵਲੌਗ ਚ ਆ ਗਏ।
ਨਾਨੀ ਨੂੰ ਹੈਲੋ ਕਰ ਦੇ ਪੁੱਤ, ਨਾਨੀ ਨੂੰ ਹੈਲੋ ਕਰ ਦੇ।
ਨਾਨੀ ਨੂੰ ਹੈਲੋ ਕਰਦੇ। ਉਹਦੇ ਲਿਵ ਲੱਗੀ ਉਹਦੀ।
ਹਾਲੇ ਹਾਲੇ ਬਿਜ਼ੀ ਆ ਇਹ, ਸੁਸਤੀ ਚ ਅੱਜ, ਪਤਾ ਨਹੀਂ ਕਿਉਂ।
ਹਾਂ ਹਾਂ,
ਆ ਦੇਖ, ਵਾਸੀਆਂ ਲੈ ਰਿਹਾ।
ਵਾਸੀਆਂ ਮਾਰੀ ਜਾਂਦਾ।
ਅਸੀਂ ਪਹਿਲਾਂ ਸਟਾਰਬਕ ਰੁਕੇ ਸੀਗੇ, ਹੁਣ ਅਸੀਂ ਲੇਕ ਤੇ ਆ ਗਏ। ਘਰ ਤੋਂ ਨੇੜੇ ਸੀਗੀ, ਕਹਿੰਦੇ ਘੁੰਮ ਕੇ ਆਉਣੇ ਆਗੇ ਵੀ ਸ਼ਾਮ ਨੂੰ ਵੈਦਰ ਸਹੀ ਜਿਹਾ ਹੋਇਆ, ਪਹਿਲਾਂ ਗਰਮੀ ਸੀਗੀ ਕਾਫੀ। ਜੋਤੀ, ਕਿਹੜੀ ਲੇਕ ਆ?
ਇਹ ਲੇਕ ਜਿਵੇਂ ਚੈਸਟਰਮੇਰ ਲੇਕ।
ਓਕੇ। ਪਾਰਸ ਉਰੇ ਆ ਕੇ ਘੁੰਮਣ ਲੱਗ ਗਿਆ, ਵਧੀਆ। ਤਾਂ ਸਵਿਮਿੰਗ ਕਰਦਾ ਵਧੀਆ। ਨਵਾਤਾ ਇਹਨਾਂ ਨੇ। ਕਿੰਨਾ ਵਧੀਆ ਉਹ ਕਰਦਾ ਹੈ ਨਾ, ਪੂਰੇ ਬਾਹਾਂ ਮਾਰਦਾ।
ਕੁੱਤੇ ਨੂੰ ਵੀ ਗਰਮੀ ਲੱਗਦੀ। ਹਾਂ, ਨਹੀਂ ਤਾਂ ਮੋਸਟਲੀ ਕੁੱਤੇ ਪਾਣੀ ਤੋਂ ਬਹੁਤ ਡਰਦੇ। ਇਹ ਦੇਖਿਆ ਕਿੰਨਾ ਜਿਵੇਂ ਲਾਈਕ ਕਰ ਰਹੇ ਆ ਪਾਣੀ ਨੂੰ।
ਉਹ ਇਹਨਾਂ ਟ੍ਰੇਨ ਕੀਤਾ ਹੋਣਾ। ਕਿੰਨਾ ਵਧੀਆ ਪੂਰਾ ਉਵੇਂ ਉਹ ਕਰ ਰਿਹਾ ਨਾ, ਜਿਵੇਂ ਬੰਦੇ ਪੂਲ 'ਚ ਵੜੇ ਹੁੰਦੇ ਹੈਗੇ।
ਲਾਈਕ ਕਰਦਾ, ਉਹਨੂੰ ਵੀ ਪਤਾ ਗਰਮੀ ਹੈਗੀ ਬਹੁਤ।
ਕਾਫੀ ਜਾਣੇ ਆ ਉਰੇ ਆ ਨਾ ਇੱਥੇ।
ਹਾਂ, ਬਹੁਤ ਰਸ਼ ਹੁੰਦਾ ਇੱਥੇ। ਹੁਣ ਤਾਂ ਕੁਛ ਵੀ ਨਹੀਂ, ਨਹੀਂ ਤਾਂ ਵੀਕਐਂਡ ਤੇ ਤੁਸੀਂ ਦੇਖਿਓ ਆ ਇੱਧਰ ਉਧਰਲੇ ਪਾਸੇ ਨਾ, ਤਾਂ ਉਹ ਤਾਂ ਪੂਰਾ ਬੀਚ ਏਦਾਂ ਹੁੰਦਾ ਕਿ ਲੋਕੀ ਜਿਵੇਂ ਬੀਚ ਤੇ ਨਹੀਂ ਬੈਠੇ ਹੈਗੇ, ਐਵੇਂ ਆ।
ਉਹ ਵੀਕਐਂਡ ਤੇ ਆਉਣਾ ਨਾ।
ਆ ਥੋੜਾ ਵੀਕ ਤੇ ਥੋੜਾ ਘੱਟ ਹੁੰਦਾ ਆ, ਵੀਕਐਂਡ ਤੇ ਬਹੁਤ ਜ਼ਿਆਦਾ ਰਸ਼ ਹੁੰਦਾ।
ਪਾਰਸ ਕੁੱਤੇ ਨੂੰ ਦੇਖ ਕੇ ਖੁਸ਼ ਹੋ ਰਿਹਾ ਉੱਥੇ।
ਪਾਰਸ,
ਪਾਰਸ ਉਹ ਆਪਣੇ ਸ਼ੂ ਲਾਉਂਦਾ ਹੁਣ, ਪਾਣੀ 'ਚ ਜਾਣ ਨੂੰ ਫਿਰਦਾ ਇਹ।
ਉਹ ਦੇਖ। ਹਾਂ ਹਾਂ
ਸਭ ਤੋਂ ਵਧੀਆ ਸਵਿਮਿੰਗ ਇਹਨਾਂ ਦੀ ਆ। ਇਹ- ਮੈਂ ਕਿਹਾ ਇਹ ਸਭ ਤੋਂ ਵਧੀਆ ਸਵਿਮਿੰਗ ਕਰਦੇ ਆ, ਚਿੱਲ ਕਰਦੇ ਨੇ ਵਧੀਆ ਪਾਣੀ 'ਚ।
ਹਾਂ, ਸਹੀ ਗੱਲ ਹੈ।
ਆਪਾਂ ਜਿਨ੍ਹਾਂ ਨੂੰ ਸਵਿਮਿੰਗ ਆਉਂਦੀ ਨਹੀਂ, ਆਪਾਂ ਸਾਈਡ ਤੇ ਬੈਠ ਕੇ ਦੇਖਦੇ ਆ। ਇਹ ਸਿੱਖਣੀ ਚਾਹੀਦੀ ਆ।
ਸਿੱਖਣੀ ਚਾਹੀਦੀ ਹੈ।
ਪਾਰਸ ਨੂੰ ਜ਼ਰੂਰ ਸਿਖਾਇਓ।
ਹਾਂ, ਸਿਖਾਵਾਂਗੇ ਪਾਰਸ ਨੂੰ, ਸਾਰਾ ਕੁਝ ਸਿਖਾਵਾਂਗੇ, ਫਾਈਟਿੰਗ ਵੀ, ਸਾਰਾ ਕੁਝ ਚਾਹੀਦਾ।
ਲੜਾਈ ਲੜਾਈ ਬਿਨਾਂ ਸਰ ਜੂਗਾ, ਫਾਈਟਿੰਗ ਬਿਨਾਂ ਸਰ ਜਾ ਨਹੀਂ, ਉਹ ਉਹ ਤਾਂ ਠੀਕ ਆ।
ਯਾ ਸੈਲਫ ਡਿਫੈਂਸ। ਉਹ ਜਿੱਦਾਂ ਹੁਣ ਸੱਤ ਸਿਪਾਹੀ ਮੋੜ ਹੈ ਨਾ।
ਹਾਂਜੀ,
ਹਾਂ,
ਇਹ ਆਪਣਾ ਹੀ ਖੇਡ ਰਿਹਾ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮਹਿਕ ਲਈ ਵਲੋਗ ਰਿਕਾਰਡ ਕਰ ਰਹੀ ਹਾਂ ਤੇ ਹਾਂਜੀ, ਹਾਂ, ਕਿਵੇਂ ਲੱਗਿਆ ਤੁਹਾਨੂੰ ਕੈਲਗਰੀ?
ਦੱਸੋ। ਮੈਨੂੰ ਕੈਲਗਰੀ ਵਧੀਆ ਲੱਗਿਆ, ਮੇਰਾ ਦਿਲ ਲੱਗਿਆ।
ਹਾਂ ਹਾਂ, ਕੈਲਗਰੀ ਵਧੀਆ।
ਮੈਂ ਇੱਥੇ ਗੋਰੇ ਵੀ ਕਾਫੀ ਦੇਖੇ ਆ।
ਹਾਂ, ਇੱਥੇ ਕਾਫੀ ਆ।
ਇੱਥੇ ਹੀ ਮੂਵ ਹੋ ਜਾਓ ਫਿਰ।
ਇੱਥੇ ਮੂਵ ਹੋ ਜਾਂਦੇ ਹੈਗੇ।
ਹਮ
ਵਧੀਆ ਦਿਲ ਲੱਗਾ। ਓਦਾਂ ਵੀ ਸ਼ਾਮ ਦੇ ਨੂੰ ਨਾ ਇੱਥੇ ਹਵਾ ਵੀ ਠੰਡੀ ਚੱਲ ਰਹੀ ਆ।
ਹਾਂਜੀ।
ਨਾਰਮਲ ਕੈਲਗਰੀ ਵੀ ਗਰਮੀ ਹੋਈ
ਹੂੰ
ਯਾ, ਅਸੀਂ ਮੋਸਟਲੀ ਮੈਂ ਤੇ ਗੁਰਬੀਰ ਪਹਿਲਾਂ ਬਹੁਤ ਆਉਂਦੇ ਹੁੰਦੇ ਸੀਗੇ, ਹੁਣ ਥੋੜਾ ਜਿਹਾ ਘਟ ਘਟਿਆ ਜਦੋਂ ਦੇ ਕੰਮ ਜਾਣ ਲੱਗੇ ਆ, ਨਹੀਂ ਤਾਂ ਮੋਸਟਲੀ ਆਈਦਾ ਸੀ।
ਵੀ ਆ, ਟੋਰਾਂਟੋ ਵੀ ਗਰਮੀ ਆ ਉਦਾਂ ਤਾਂ, ਪਰ ਸ਼ਾਮ ਨੂੰ ਜੇ ਕਦੇ ਬੰਦਾ ਸਟ੍ਰੈਸ ਦੇ ਵਿੱਚ ਆ ਜਾਂ ਉਦਾਂ ਹੀ ਮਨ ਜਿਹਾ ਨਹੀਂ ਲੱਗ ਰਿਹਾ, ਫਿਰ ਬੰਦਾ ਘੰਟਾ ਕੁ ਆ ਜਾਵੇ, ਰਿਲੈਕਸ ਜਿਹਾ ਫੀਲ ਹੁੰਦਾ।
ਯਾ, ਹਾਂ, ਅੱਜ ਤੋਂ ਇਹ ਚਲੇ ਜਾਣਾ ਮਹਿਕ ਨੇ ਅੱਜ ਰਾਤ ਹਨਾ ਦਸ ਵਜੇ ਆ।
ਅੱਜ ਮੇਰੀ ਵਾਪਸੀ ਆ ਸਾਢੇ ਬਾਰਾਂ ਵਜੇ, ਸਵੇਰੇ ਛੇ ਸਾਢੇ ਛੇ ਵਜੇ ਪਹੁੰਚ ਜਾਣਾ ਟੋਰਾਂਟੋ।
ਯਾ, ਨਹੀਂ, ਮੈਨੂੰ ਵੀ ਬਹੁਤ ਵਧੀਆ ਲੱਗਿਆ ਸੀ। ਛੇ ਸਾਲ ਬਾਅਦ ਮਿਲੇ ਆ, ਬੰਦੇ ਦੀ ਥੈਰੇਪੀ ਹੋ ਜਾਂਦੀ ਹੈ ਜਦੋਂ ਤੁਸੀਂ ਕਿਸੇ ਨੂੰ ਇਦਾਂ ਮਿਲਦੇ ਆ, ਆਪਣੇ ਫਰੈਂਡ ਨੂੰ ਹਨਾ। ਉਹ ਆਪਾਂ ਮੈਂ ਤੇ ਮਹਿਕ ਮਿਲ ਛੇ ਸਾਲ ਬਾਅਦ ਮਿਲੇ ਆ, ਛੇ ਸਾਲ ਬਾਅਦ ਮਿਲੇ ਆ ਤੇ ਲਾਈਕ ਜਦੋਂ ਤੁਸੀਂ ਇੰਨੇ ਟਾਈਮ ਬਾਅਦ ਕਿਸੇ ਨੂੰ ਮਿਲ, ਉਦਾਂ ਵੀ ਜਦੋਂ ਤੁਸੀਂ ਆਪਣੇ ਨੂੰ ਕਦੀ ਮਿਲਦੇ ਆ ਤੇ ਬੰਦੇ ਨੂੰ ਬਹੁਤ ਵਧੀਆ ਲੱਗਦਾ, ਇੱਕ ਬੰਦੇ ਦੀ ਅੰਦਰ ਥੈਰੇਪੀ ਜੀ ਹੋ ਜਾਂਦੀ ਆ। ਤੇ ਇਹ ਆਈ ਆ, ਹੁਣ ਇਹਨੇ ਜਾਣਾ ਵੀ ਆ, ਮੈਨੂੰ ਅੰਦਰੋਂ ਫੀਲ ਵੀ ਹੁੰਦਾ ਕਿ ਇਹਨੇ ਚਲੇ ਜਾਣਾ ਤੇ ਪਰ ਕੋਈ ਨਾ, ਆਪਾਂ ਹੁਣ ਜਲਦੀ ਜਲਦੀ ਮਿਲਦੇ ਰਵਾਂਗੇ।
ਮੈਨੂੰ ਵੈਸੇ ਮਿਲਦੇ ਰਵਾਂਗੇ, ਹੋ ਸਕਦਾ ਫਿਰ ਅਸੀਂ ਇੱਧਰ ਆ ਜਾਈਏ ਕਦੇ।
ਹਾਂ, ਯਾ, ਮੈਂ ਉਹਨਾਂ ਨੂੰ ਕਿਹਾ ਤੁਸੀਂ ਕੈਲਗਰੀ ਮੂਵ ਹੋ ਜਾਓ, ਕੈਲਗਰੀ ਬਹੁਤ ਵਧੀਆ ਆ।
ਹੂੰ ਹੂੰ
ਜੋਤੀ ਨਾਲ ਗੱਲਾਂ ਕਰਕੇ, ਮੈਂ ਜੋਤੀ ਦੀਆਂ ਗੱਲਾਂ ਸੁਣ ਕੇ ਮੈਨੂੰ ਲੱਗਿਆ ਕਿ ਸ਼ਾਇਦ ਕੈਲਗਰੀ ਮੂਵ ਹੋ ਜਾਣਾ ਚਾਹੀਦਾ ਆ।
ਨਹੀਂ, ਬਹੁਤ ਵਧੀਆ।
ਤੇ ਇੱਥੇ ਦਿਲ ਲੱਗਿਆ ਵੈਸੇ, ਵਧੀਆ ਸੀਗਾ।
ਹਾਂ,
ਹੂੰ
ਪਰ ਮੈਂ ਮਤਲਬ ਇੰਨੇ ਟਾਈਮ ਦੇ ਵਿੱਚ ਕਦੇ ਉਮੀਦ ਹੀ ਨਹੀਂ ਸੀਗੀ ਕਿ ਦੁਬਾਰਾ ਕਦੇ ਮਿਲ ਹੋਣਾ ਨਾ।
ਯਾ, ਮਿਲ ਹੋਣਾ। ਹਾਂ, ਮੈਨੂੰ ਤਾਂ ਉਮੀਦ ਜੀ ਲਾਈਕ ਉਹ ਛੋਟ ਸੀ, ਹੈ ਹੀ ਨਹੀਂ ਸੀ ਕਿ ਕਦੇ ਮਿਲਾਂਗੇ।
ਹਾਂ, ਕਿਉਂਕਿ ਇੰਨੇ ਟਾਈਮ ਬਾਅਦ ਜਦੋਂ ਮਿਲੇ ਨਹੀਂ ਸੀ, ਉਹਨੀ ਗੱਲ ਵੀ ਹੁਣ ਹਟ ਜਾਂਦੀ ਜਦੋਂ ਬੰਦਾ ਆਪੋ ਆਪਣੀ ਲਾਈਫ 'ਚ ਬਿਜ਼ੀ ਹੁੰਦਾ ਨਾ।
ਹਾਂ, ਕਿਉਂਕਿ ਅਸੀਂ ਸੇਮ ਟਾਈਮ ਤੇ ਹੁਣ ਇੰਡੀਆ ਗਏ ਸੀਗੇ, ਮੈਂ ਵੀ ਸਿਕਸ ਮੰਥ ਰਹਿ ਕੇ ਆਈ ਹਾਂ, ਤੁਸੀਂ ਵੀ ਕਿੰਨ ਤੇ ਉੱਥੇ ਵੀ ਨਹੀਂ ਸਾਡੇ ਕੋਲ ਮਿਲ ਹੋਇਆ ਤੇ ਉਹ ਜੇ ਸਾਨੂੰ ਇਦਾਂ ਲੱਗਦਾ ਸੀ ਜੇ ਉੱਥੇ ਨਹੀਂ ਮਿਲ ਹੋਇਆ ਤਾਂ ਇੱਥੇ ਕ- ਕਦੀ ਕਿੱਦਾਂ ਅਸੀਂ ਮਿਲ ਪਾਵਾਂਗੇ।
ਹਾਂਜੀ, ਸਿਕਸ ਮੰਥ ਹੀ ਰਹਿ ਕੇ ਆਈ ਸੀਗੀ। ਜਦ ਕਿ ਹੁਣ ਤਾਂ ਨੇੜੇ ਸੀਗਾ, ਮਤਲਬ ਪਹਿਲਾਂ ਜੇ ਮੁਕਤਸਰ ਤੋਂ ਦੂਰ ਹੁੰਦਾ ਸੀ, ਹੁਣ ਤਾਂ ਇੱਧਰ ਰਾਹ ਤੋਂ ਲੰਘਦੇ ਹੀ
ਹੂੰ
ਹਾਂ, ਪਰ ਫਾਈਨਲੀ ਅਸੀਂ ਮਿਲ ਗਏ
ਸੀਗੇ, ਪਰ ਫਿਰ ਵੀ ਸਬੱਬ ਹੀ ਨਹੀਂ ਬਣਿਆ ਕਦੇ।
ਹੁਣ ਤੁਹਾਡੀ ਫਰੈਂਡਸ਼ਿਪ ਰੀਚਾਰਜ ਹੋ ਗਈ,
ਛੇ ਸਾਲ ਬਾਅਦ। ਹਾਂ,
ਹਾਂਜੀ।
ਹੁਣ ਮਿਲਦੇ ਰਹੋ।
ਰਿਚਾਰਜ ਹੋ ਗਿਆ।
ਪਰ ਨਾ ਮਤਲਬ ਸਾਡਾ ਇਦਾਂ ਸੀਗਾ ਵੀ ਭਾਵੇਂ ਸਾਡੀ ਗੱਲ ਘੱਟ ਹੁੰਦੀ ਸੀਗੀ, ਪਰ ਵੀ ਜੋਤੀ ਨੇ ਬਹੁਤ ਹੈਲਪ ਕੀਤੀ ਆ। ਮੈਂ ਜੇ ਕਦੇ ਲੋੜ ਦੇ ਟਾਈਮ ਵੀ ਇਹਨੂੰ ਮੈਸੇਜ ਕਰਦੀ ਸੀਗੀ, ਇਹਨੇ ਮੈਨੂੰ ਕਦੇ ਜਵਾਬ ਨਹੀਂ ਦਿੱਤਾ, ਹਮੇਸ਼ਾ ਮੈਨੂੰ ਹੈਲਪ ਕੀਤੀ ਆ।
ਹੂੰ
ਯਾ
ਜੇ ਮੰਮੀ ਡੈਡੀ ਕੈਨੇਡਾ ਆਏ ਆ, ਉਹਨਾਂ ਦਾ ਵੀਜ਼ਾ ਲੱਗਿਆ, ਉਹ ਵੀ ਜੋਤੀ ਦੀ ਹੈਲਪ ਨਾਲ ਹੀ ਲੱਗਿਆ ਆ। ਨਹੀਂ ਉਹ
ਨਹੀਂ, ਚਲੋ ਉਹ ਤਾਂ ਆਪਣੀ ਕਿਸਮਤ ਹੁੰਦੀ ਹੈ।
ਨਹੀਂ ਹੁੰਦੀ ਤਾਂ ਕਿਸਮਤ ਆ, ਪਰ ਫਿਰ ਵੀ ਇੱਕ ਵਾਰੀ ਆਪਾਂ ਕਿਸੇ ਤੇ ਟਰਸਟ ਕਰਦੇ ਆ ਨਾ, ਕਿਉਂਕਿ ਜਿਹੜੇ ਲਾਇਰ ਦਾ ਨੰਬਰ ਇਹਨੇ ਦਿੱਤਾ, ਫਿਰ ਆਪਾਂ ਮਤਲਬ ਮੈਨੂੰ ਤੇਰੇ ਤੇ ਟਰਸਟ ਸੀਗਾ, ਫਿਰ ਉਹਦੇ ਨਾਲ ਵਧੀਆ ਰਿਹਾ।
ਬਾਕੀ ਵਧੀਆ, ਹਾਂ, ਫਿਰ ਵੀ ਆ ਕਿਸੇ ਯਾ
ਨਹੀਂ ਆਪਾਂ ਨੂੰ ਹੁੰਦਾ ਕਿ ਨਵਾਂ ਬੰਦਾ ਲੱਭਦੇ ਆ, ਕਈ ਵਾਰ ਰਿਸਕ ਬਹੁਤ ਹੁੰਦਾ ਆ।
ਹਾਂ, ਨਹੀਂ, ਬਹੁਤ ਵਧੀਆ।
ਹਾਂ, ਤੇ ਉਹ ਤਾਂ ਨਹੀਂ ਗੱਲ ਕਰਨੀ ਜਿਹੜੇ ਜਿਹੜੇ ਨੇ ਲੱਖ ਡਾਲਰ ਐਕਸਟਰਾ ਚਾਰਜ ਕਰਾਏ ਸੀ ਤੁਹਾਡੇ?
ਲੱਖ ਡਾਲਰ ਐਕਸਟਰਾ ਚਾਰਜ?
ਮਜ਼ਾਕ ਜਿਹਾ ਕੀਤਾ ਸੀ, ਤੁਸੀਂ ਗੈਟ ਨਹੀਂ ਕੀਤਾ। ਮਜ਼ਾਕ ਸੀਗਾ, ਤੁਹਾਨੂੰ ਕੱਟ ਦਿਓ ਤੁਸੀਂ ਆ।
ਮੈਂ ਸੀਰੀਅਸ, ਮੈਂ ਕਿਹਾ ਕਿ ਕਿਹੜਾ
ਮਜ਼ਾਕ ਹੋ ਗਈ
ਤੁਸੀਂ
ਲੱਖ ਡਾਲਰ,
ਹੈ ਵੀ।
ਸੀਰੀਅਸ ਹੀ ਹੋ ਗਏ।
ਹਾਂ, ਤੁਸੀਂ ਮੈਂ ਕਿਹਾ ਇੰਨੇ ਪੈਸੇ ਆਏ ਕਿੱਥੋਂ ਜਿਹੜੇ ਦੇ ਦੇ।
ਮੈਂ ਕਿਹਾ ਸੋਚੀ ਮੈਂ
ਮੈਂ ਕਿਹਾ ਲੱਖ ਡਾਲਰ ਆਇਆ ਇਕੱਠਾ ਕਿੱਥੋਂ, ਕਿਹਨੂੰ ਦੇ ਦਾਂ।
ਨਹੀਂ, ਮਜ਼ਾਕ ਕਰਦਾ।
ਜਿਹੜੇ ਵਲੋਗ ਦੇਖਦੇ ਉਹਨਾਂ ਨੇ ਕਿ ਸੱਚੀ ਕਹਿਣਾ, ਅੱਛਾ ਇਹਨਾਂ ਤੋਂ ਇੰਨਾ ਪੈਸਾ ਆ, ਇਹਨਾਂ ਤਾਂ ਵਲੋਗ ਚ ਹੀ ਇੰਨੇ ਪੈਸੇ ਬਣਾਈ ਜਾਂਦੇ ਆ।
ਉਹਨੇ ਉਹਨਾਂ ਨੇ ਕਹਿਣਾ ਰਹਿੰਦੇ ਬੇਸਮੈਂਟ 'ਚ, ਇੰਨੇ ਪੈਸੇ ਤਾਂ ਕਰੀ ਕੀ ਜਾਂਦੇ ਹੈਗੇ।
ਹਮ,
ਸਹੀ ਕਿਹਾ।
ਉਹ ਬੇਸਮੈਂਟ 'ਚ ਤਾਂ ਰਹਿੰਦੇ ਹੈਗੇ। ਉਹ ਕਈ ਵਾਰ ਉਹ ਹੁੰਦਾ ਨੀ, ਪਿੱਛੇ ਜਿਹੇ ਕਿੰਨੀ ਖਬਰ ਉਹ ਨਿਊਜ਼ ਹੀ ਹੋਈ ਸੀਗੀ ਕਿ ਇੱਕ ਉਹ ਭਿਖਾਰੀ ਸੀਗਾ, ਉਹ ਆਪਣੇ ਜਿਹਦੇ ਕੱਪੜਾ ਸਿੱਟ ਕੇ ਬਹਿੰਦੇ ਹੁੰਦੇ ਆ, ਉਹਦੇ ਥੱਲੋਂ ਉਹਦੇ ਜਦੋਂ ਡੈਥ ਹੋਈ ਸੀ ਆ ਤਾਂ ਕਰੋੜ ਪਤਾ ਨਹੀਂ ਕਿੰਨੇ ਪੈਸੇ ਲੱਭੇ ਸੀਗੇ।
ਹਮ। ਹਾਂ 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 ਹਾਂ।
ਉਹ ਕਾਫੀ ਵਾਇਰਲ ਹੋਈ ਸੀਗੀ ਉਦੋਂ ਨਿਊਜ਼ ਜੀ ਨਾ।
ਅੱਛਾ।
ਉਹ ਗੱਲ ਸਾਡੀ, ਅਸੀਂ ਪੈਸੇ ਲੁਕੋ ਕੇ ਬੇਸਮੈਂਟ 'ਚ ਰਹਿੰਦੇ ਹੈਗੇ। ਸੀਰੀਅਸਲੀ ਲੈਣਾ, ਮਜ਼ਾਕ ਕਰਦੇ ਹੈਗੇ, ਹੋਰ ਕਿਤੇ ਚੋਰ ਪੈ ਜਾ।
ਨਹੀਂ ਨਹੀਂ ਨਹੀਂ, ਮਜ਼ਾਕ ਆ, ਮਜ਼ਾਕ। ਹਾਂ, ਨਾ।
ਸਹੀ ਹੈ।